The Sunday Show ਦੇ ਇਸ ਆਖਰੀ ਪੜਾਅ ਅੰਤਰਰਾਸ਼ਟਰੀ ਮਾਮਲੇ ਵਿੱਚ ਸਵਾਗਤ ਹੈ। ਸੋ ਗਿੱਲ ਸਾਹਿਬ, ਅੰਤਰਰਾਸ਼ਟਰੀ ਮਾਮਲੇ ਦੇ ਵਿੱਚ ਇੱਕ ਅੰਤਰਰਾਸ਼ਟਰੀ ਕ੍ਰਿਮੀਨਲ ਜਿਹੜੀ ਕੋਰਟ ਹੈ, ਉਹਦਾ ਖੈਰ ਅਸੀਂ ਜਿਹੜੀ ਪ੍ਰਕਾਸ਼ ਚ ਆਈ ਸੀ, ਉਹ ਜਦੋਂ ਵਲਾਦੀਮੀਰ ਪੁਤਿਨ ਦੇ ਖਿਲਾਫ ਵਾਰੰਟ ਜਾਰੀ ਕੀਤਾ ਸੀ, ਉਦੋਂ ਹੀ ਲੋਕਾਂ ਨੂੰ ਪਤਾ ਲੱਗਿਆ ਕਿ ਅੰਤਰਰਾਸ਼ਟਰੀ ਅਦਾਲਤ ਵੀ ਹੈਗੀ ਹੈ। ਸੋ ਉਸ ਅਦਾਲਤ ਵੱਲੋਂ ਹੁਣ ਇਜ਼ਰਾਈਲ ਦੇ ਜਿਹੜੇ ਪ੍ਰਧਾਨ ਮੰਤਰੀ ਹੈ ਬੈਂਜਾਮਿਨ ਨੇਤਨਯਾਹੂ, ਉਹਨਾਂ ਦੇ ਖਿਲਾਫ ਵਾਰ ਕ੍ਰਾਈਮ ਦੇ ਸਬੰਧ ਵਿੱਚ ਵਾਰੰਟ ਜਾਰੀ ਕਰਨ ਦੀ ਜਿਹੜੀ ਕਵਾਇਦ ਚੱਲ ਰਹੀ ਹੈ ਔਰ ਉਹਨੂੰ ਲੈ ਕੇ ਨੇਤਨਯਾਹੂ ਦੇ ਵਿੱਚ ਘਬਰਾਹਟ ਜਿਹੜੀ ਸਪਸ਼ਟ ਵਿਖਾਈ ਦੇ ਰਹੀ ਹੈ ਕਿ ਜਿਵੇਂ ਉਹ ਜਿਹੜੇ ਆਪਦੇ ਮਿੱਤਰ ਦੇਸ਼ਾਂ ਨੂੰ ਕਹਿ ਰਿਹਾ ਵੀ ਤੁਸੀਂ ਦਬਾਅ ਪਾਓ ਅਦਾਲਤ ਤੇ ਵੀ ਇਹ ਅਸੀਂ ਜੇ ਇਹ ਵਾਰੰਟ ਜਾਰੀ ਹੁੰਦਾ ਤਾਂ ਅਸੀਂ ਇਸ 'ਤੇ ਕੋਈ ਜਿਹੜਾ ਅਮਲ ਨਹੀਂ ਕਰਾਂਗੇ, ਗ੍ਰਿਫਤਾਰੀ ਨਹੀਂ ਹੋਊਗੀ। ਸੋ ਇਹ ਡਰ ਕਿਸ ਗੱਲ ਦਾ? ਇੱਕ ਤਾਂ ਇਹ, ਇੱਕ ਇਸ ਜਿਹੜੀ ਗ੍ਰਿਫਤਾਰੀ ਵਾਰੰਟ ਹੈ, ਇਹਦਾ ਇਜ਼ਰਾਈਲ ਜਾਂ ਹਮਾਸ ਦੇ ਇਸ ਜਿਹੜਾ ਮੌਜੂਦਾ ਜਿਹੜਾ ਕਨਫਲਿਕਟ ਹੈ, ਇਹਦੇ ਉੱਤੇ ਕੀ ਅਸਰ ਪਊਗਾ ਜੀ?
ਭੰਮ ਸਾਹਿਬ, ਜੇ ਅਸੀਂ ਸ਼ੁਰੂਆਤ ਕਰੀਏ ਗੱਲਬਾਤ ਦੀ ਤਾਂ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਤੇ ਮੈਂ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹੂੰਗਾ।
ਬਿਲਕੁਲ, ਉਹ ਬਹੁਤ ਜ਼ਰੂਰੀ ਹੈ। ਹਾਂਜੀ ਹਾਂ
ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਤੇ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦਰਅਸਲ ਇਹ ਦੋ ਅਲੱਗ-ਅਲੱਗ ਅਦਾਲਤਾਂ ਨੇ।
ਜੀ ਜੀ।
ਜਿਹੜੀ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਹੈ ਉਹ ਯੂ ਐਨ ਓ ਦਾ ਇੱਕ ਹਿੱਸਾ ਹੈ, ਯੂ ਐਨ ਓ ਦਾ ਇੱਕ ਆਰਗਨ ਹੈ ਜਿਸ ਦਾ ਮੈਂਡੇਟ ਹੈ ਨੇਸ਼ਨ ਸਟੇਟਸ ਦੇ ਵਿੱਚ ਜਿਹੜੇ ਮਸਲੇ ਹੈ ਉਹ ਹੱਲ ਕਰਵਾਉਣ ਦਾ।
ਜੀ। ਜੀ।
ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਹੈ ਜਿਹੜੀ ਆਈ ਸੀ ਸੀ, ਇਹ ਇੱਕ ਵੱਖਰੀ ਇੱਕ ਅਦਾਲਤ ਹੈ ਜਿਸ ਨੂੰ ਰੋਮ ਸਟੈਚਿਊਟ ਦੇ ਆਧਾਰ ਦੇ ਉੱਤੇ ਦੇਸ਼ਾਂ ਨੇ, ਜਿਹੜੇ ਵੱਖ-ਵੱਖ ਦੇਸ਼ਾਂ ਨੇ ਉਸ ਦੀ ਜੁਰਿਸਡਿਕਸ਼ਨ ਨੂੰ ਜਿਹੜਾ ਹੈ ਉਹ ਮਾਨਤਾ ਦਿੱਤੀ ਹੋਈ ਹੈ, ਪਰ ਇਹ ਯੂ ਐਨ ਓ ਦਾ ਹਿੱਸਾ ਨਹੀਂ।
ਮਾਨਤਾ ਜੀ। ਹੂੰ
ਇਸ ਦਾ ਮੈਂਡੇਟ ਹੈ ਜਿਹੜਾ ਕ੍ਰਾਈਮ ਅਗੇਂਸਟ ਜਿਹੜੇ ਹਿਊਮੈਨਿਟੀ ਹੈ ਜਾਂ ਜੈਨੋਸਾਈਡ ਹੈ, ਜਿਹੜੇ ਇਸ ਤਰ੍ਹਾਂ ਦੇ ਇੰਟਰਨੈਸ਼ਨਲ ਜਿਹੜੇ ਲਾਅ ਦੇ ਵਿੱਚ ਕ੍ਰਾਈਮ ਮੰਨੇ ਗਏ ਹੈ, ਉਹਨਾਂ ਦੇ ਪ੍ਰਤੀ ਜਿਹੜੀ ਹੈ ਉਹ ਜਵਾਬਦੇਹੀ ਉਹਨਾਂ ਵਾਰ ਕ੍ਰਿਮੀਨਲਸ ਦੀ, ਜੈਨੋਸਾਈਡਸ ਕਰਨ ਵਾਲੇ ਲੋਕਾਂ ਦੀ ਜਿਹੜੀ ਜਵਾਬਦੇਹੀ ਹੈ ਉਹ ਤੈਅ ਕਰਨੀ।
ਜੀ ਤੈਅ ਕਰਨਾ, ਹੂੰ
ਸੋ ਇਸ ਨੂੰ ਰੋਮ ਸਟੈਚੂਟ ਦੇ ਆਧਾਰ ਦੇ ਉੱਤੇ ਜਿਹੜੇ ਵੱਖ-ਵੱਖ ਜਿਹੜੇ ਮੁਲਕ ਹੈ ਉਹਨਾਂ ਨੇ ਇਸ ਦੀ ਜਿਹੜੀ ਜੁਰਿਸਡਿਕਸ਼ਨ ਹੈ ਉਸ ਨੂੰ ਮੰਨਿਆ ਹੋਇਆ ਹੁਣ ਭੰਮ ਸਾਹਿਬ, ਪਹਿਲਾਂ ਜਿਹੜੀ ਇਹ ਅਦਾਲਤ ਹੈ ਦਰਅਸਲ ਇਹ ਵਲਾਦੀਮੀਰ ਪੁਤਿਨ ਅਤੇ ਲੀਬੀਆ ਦੇ ਜਿਹੜੇ ਫਾਰਮਰ ਰਾਸ਼ਟਰਪਤੀ ਮੁਅੰਮਰ ਗਦਾਫੀ, ਉਹਨਾਂ ਦੇ ਖਿਲਾਫ ਜਿਹੜੇ ਹੈ ਇਹ ਵਾਰੰਟ ਜਾਰੀ ਕਰ ਚੁੱਕੀ ਹੈ।
ਜੀ। ਹੂੰ ਹੂੰ ਜੀ।
ਇਸ ਅਦਾਲਤ ਦਾ ਭੰਮ ਸਾਹਿਬ ਕ੍ਰਿਟਿਸਿਜ਼ਮ ਵੀ ਹੁੰਦਾ ਰਿਹਾ ਕਿ ਇਹ ਯੂਰੋਸੈਂਟਰਿਕ ਹੈ, ਇਹ ਬਾਇਸਡ ਹੈ, ਇਹ ਸਿਰਫ ਜਿਹੜੇ ਛੋਟੇ ਤੇ ਗਰੀਬ ਮੁਲਕ ਨੇ ਜਿਹੜੇ ਉਹਨਾਂ ਦੇ ਪ੍ਰਤੀ ਜਿਹੜਾ ਉਹਨਾਂ ਦੇ ਜਿਹੜੇ ਲੀਡਰ ਨੇ ਉੱਥੇ ਦੇ, ਉਹਨਾਂ ਦੇ ਪ੍ਰਤੀ ਜਿਹੜਾ ਕੜਾ ਰੁਖ ਅਪਣਾਉਂਦੀ ਹੈ ਤੇ ਜਿਹੜੇ ਵੱਡੇ ਤੇ ਤਾਕਤਵਰ ਮੁਲਕ ਨੇ ਜਿਹੜੇ ਉਹਨਾਂ ਨੂੰ ਜਵਾਬਦੇਹ ਨਹੀਂ ਕੀਤਾ ਜਾਂਦਾ।
ਹੂੰ ਹੂੰ
ਸੋ ਇਹ ਇਸ ਦੀ ਜਿਹੜੀ ਹੈ ਇਹ ਕ੍ਰਿਟਿਸਿਜ਼ਮ ਵੀ ਰਿਹਾ।
ਹੂੰ
ਪਰ ਹੁਣ ਇਹ ਅਦਾਲਤ ਜਿਹੜੀ ਭੰਮ ਸਾਹਿਬ ਦੁਬਾਰਾ ਖਬਰਾਂ ਦੇ ਵਿੱਚ ਆਈ ਹੈ, ਕਿਉਂਕਿ ਇੱਥੇ ਜਿਹੜੇ ਪ੍ਰੋਸੀਕਿਊਟਰ ਨੇ ਕਰੀਮ ਖਾਨ, ਉਹਨਾਂ ਨੇ ਐਪਲੀਕੇਸ਼ਨ ਇੱਕ ਇਸ ਅਦਾਲਤ ਦੇ ਵਿੱਚ ਲਾਈ ਹੈ ਕਿ ਦੋ ਲੀਡਰ ਹਮਾਸ ਦੇ ਤੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਤੇ ਰੱਖਿਆ ਮੰਤਰੀ, ਉਹਨਾਂ ਦੇ ਖਿਲਾਫ ਜਿਹੜਾ ਹੈ ਕਿ ਅਰੈਸਟ ਵਾਰੰਟ ਜਾਰੀ ਕੀਤਾ ਜਾਵੇ for for crime against humanity.
ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਕਿ ਸਾਡੇ ਕੋਲ ਹੈ reasons of reason to believe ਸਾਡੇ ਕੋਲ ਹੈ ਕਿ ਇਹਨਾਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਜਾਵੇ।
ਹੂੰ ਹੂੰ
ਸੋ ਭੰਮ ਸਾਹਿਬ, ਇਸ ਦੇ ਖਿਲਾਫ ਜਿਹੜੀ ਕੜੀ ਪ੍ਰਤੀਕਿਰਿਆ ਹੈ ਉਹ ਇਜ਼ਰਾਈਲ ਦੇ ਜਿਹੜੇ ਪ੍ਰਧਾਨ ਮੰਤਰੀ ਹੈ ਨੇਤਨਯਾਹੂ, ਉਹਨਾਂ ਵੱਲੋਂ ਆਈ ਹੈ।
ਹੂੰ
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਹਮਾਸ ਵਰਗੇ ਜਿਹੜੇ ਅੱਤਵਾਦੀ ਇੱਕ ਗਰੁੱਪ ਹੈ ਉਸ ਦੇ ਨਾਲ ਸਾਨੂੰ ਬਰਾਬਰ ਖੜਾ ਕਰਨਾ ਇਜ਼ਰਾਈਲ ਨੂੰ, ਇਹ ਇੱਕ ਮੰਦਭਾਗਾ ਕਾਰਾ ਹੈ।
ਹੂੰ
ਉਹਨਾਂ ਨੇ ਇਸ ਨੂੰ ਐਂਟੀ ਸੈਮਿਟਿਕ ਵੀ ਕਿਹਾ ਹੈ ਕਿ ਇਹ ਯਹੂਦੀਆਂ ਦਾ ਜਿਹੜਾ ਹੈ, ਯਹੂਦੀਆਂ ਦੇ ਜਿਹੜਾ ਵਿਰੁੱਧ ਇੱਕ ਨਫ਼ਰਤ ਭਰਿਆ ਜਿਹੜਾ ਇੱਕ ਕਾਰਵਾਈ ਹੈ।
ਕਰੀਮ ਖਾਨ ਨੂੰ ਵੀ ਉਸੇ ਨਾਲ ਜੋੜਿਆ ਜਾ ਰਿਹਾ ਵੀ ਉਹ ਯਹੂਦੀਆਂ ਦਾ ਸਮਰਥਕ ਹੈ ਜੀ ਕਹਿੰਦੇ।
ਉਹ ਇੱਕ ਤਰ੍ਹਾਂ ਦੇਖਿਆ ਜਾ ਰਿਹਾ ਭੰਮ ਸਾਹਿਬ, ਪਰ ਮੈਂ ਸਮਝਦਾ ਵੀ ਜਦੋਂ ਕੋਈ ਇਹੋ ਜਿਹੇ ਆਫਿਸ ਦੇ ਵਿੱਚ ਬੈਠਾ ਹੈ, ਘੱਟੋ ਘੱਟ ਧਾਰਮਿਕ ਰੰਗਤ ਜਿਹੜੀ ਹੈ ਕਿਸੇ ਦੇ ਧਰਮ ਨੂੰ ਲੈ ਕੇ ਜੇ ਉਹ ਆਪਣਾ ਕੋਈ ਕੰਮ ਕਰ ਰਿਹਾ ਹੈ, ਜਦੋਂ ਤੱਕ ਕਿ ਤੁਹਾਡੇ ਕੋਲ ਕੋਈ ਕਲੀਅਰ ਐਵੀਡੈਂਸ ਨਹੀਂ ਕਿਸੇ ਤੇ ਜਿਹੜਾ ਕਿਸੇ ਦੇ ਧਰਮ ਦੇ ਆਧਾਰ ਤੇ ਉੱਤੇ ਜਿਹੜਾ ਇਹੋ ਜਿਹਾ ਐਲੀਗੇਸ਼ਨ ਜਿਹੜਾ ਲਾਉਣਾ ਉਹ ਗਲਤ ਹੈ, ਅਖਲਾਕੀ ਤੌਰ ਤੇ ਗਲਤ ਹੈ ਕਿ ਕਿਸੇ ਦੇ ਧਰਮ ਨੂੰ ਲੈ ਕੇ ਤੁਸੀਂ ਉਸ ਨੂੰ ਨਿਸ਼ਾਨਾ ਬਣਾਓ।
ਹੂੰ ਨਹੀਂ ਲਾਏ ਜਾ ਸਕਦੇ, ਹੂੰ ਹੂੰ ਹੂੰ
ਉਹ ਪ੍ਰੋਸੀਕਿਊਟਰ ਹੈ, ਪ੍ਰੋਸੀਕਿਊਟਰ ਆ ਜਿਹੜਾ ਉਸਨੇ ਆਪਣਾ ਕੰਮ ਕਰਨਾ, ਆਪਣਾ ਕੰਮ ਕਰ ਰਿਹਾ, ਉਸ ਨੂੰ ਕਾਨੂੰਨੀ ਤੌਰ ਤੇ ਚੈਲੰਜ ਕੀਤਾ ਜਾਵੇ, ਪਰ ਜਿਹੜਾ ਉਸ ਦੇ ਧਰਮ ਦੇ ਆਧਾਰ ਦੇ ਉੱਤੇ ਉਸ ਤੇ ਕੋਈ ਐਲੀਗੇਸ਼ਨ ਮੈਂ ਨਹੀਂ ਸਮਝਦਾ ਵੀ ਉਸ ਤੇ ਲਾਉਣਾ ਚਾਹੀਦਾ।
ਹੂੰ ਹੂੰ ਜੀ।
ਪਰ ਉਹ ਉਸ ਨੂੰ ਕਿਹਾ ਹੈ, ਨੇਤਨਯਾਹੂ ਨੇ ਜ਼ਰੂਰ ਇਹ ਕਿਹਾ ਹੈ ਕਿ ਦੁਨੀਆ ਦੇ ਵਿੱਚ ਜਿਹੜਾ ਐਂਟੀ ਸੈਮਿਟਿਜ਼ਮ ਨੂੰ ਇਹ ਕਦਮ ਜਿਹੜਾ ਹੈ ਉਹ ਵਾਧਾ ਦਊਗਾ। ਤੇ ਇਜ਼ਰਾਈਲ ਨੇ ਇੱਥੋਂ ਤੱਕ ਕਿਹਾ ਕਿ ਅਸੀਂ ਜਿਹੜੀ ਜੂਰਿਸਡਿਕਸ਼ਨ ਹੈ ਉਸ ਨੂੰ ਮੰਨਣ ਤੋਂ ਇਨਕਾਰੀ ਹਾਂ
ਹੂੰ
ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੀ।
ਹੂੰ
ਚਲੋ ਇਹ ਇੱਕ ਗੱਲ ਹੋਈ, ਡਿਫੈਂਸ ਮਿਨਿਸਟਰ ਨੇ ਵੀ ਬਿਆਨ ਦਿੱਤਾ। ਹੁਣ ਭੰਮ ਸਾਹਿਬ ਜਿਹੜੇ ਸਾਰੇ ਇਜ਼ਰਾਈਲ ਦੇ ਜਿਹੜੇ ਨੇਟੋ ਮੁਲਕ ਹੈ, ਜਿਹੜੇ ਐਲਾਈਜ਼ ਹੈ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਯੂ ਐਸ ਯੂ ਐਸ ਪ੍ਰੈਜ਼ੀਡੈਂਟ ਨੇ ਇਸ ਕਦਮ ਦੀ ਜਿਹੜੀ ਹੈ ਉਹ ਸਖਤ ਨਿਖੇਧੀ ਕੀਤੀ ਹੈ।
ਹੂੰ
ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਹਮਾਸ ਤੇ ਇਜ਼ਰਾਈਲ ਦੇ ਵਿੱਚ ਜਿਹੜਾ ਹੈ ਕੋਈ ਵੀ ਬਰਾਬਰੀ, ਕੋਈ ਵੀ ਪੈਰਲਲ ਜਿਹੜਾ ਉਹ ਡਰਾ ਨਹੀਂ ਕੀਤਾ ਜਾ ਸਕਦਾ ਤੇ ਇਹ ਜਿਹੜੀ ਕਾਰਵਾਈ ਹੈ ਇਹ ਇਹ ਗਲਤ ਹੈ।
ਹੂੰ
ਇਹ ਸਾਰੇ ਮੁਲਕਾਂ ਨੇ ਜਿਹੜਾ ਬਿਆਨ ਦਿੱਤਾ ਹੈ ਤੇ ਸਭ ਤੋਂ ਫਾਡੀ ਬਿਆਨ ਦੇਣ ਦੇ ਵਿੱਚ ਕੈਨੇਡਾ ਰਿਹਾ।
ਹੂੰ
ਕੈਨੇਡਾ ਦੇ ਫੋਰਨ ਮਿਨਿਸਟਰ ਨੇ ਪਹਿਲਾਂ ਖੁੱਲ੍ਹ ਕੇ ਇਜ਼ਰਾਈਲ ਦੀ ਜਿਹੜੀ ਹਮਾਇਤ ਕਰਨ ਤੋਂ ਉਸ ਤੋਂ ਆਪਣਾ ਹੱਥ ਖਿੱਚਿਆ, ਕੋਈ ਜਵਾਬ ਨਹੀਂ ਦਿੱਤਾ।
ਹੂੰ
ਬਾਅਦ ਦੇ ਵਿੱਚ ਜਦੋਂ ਪਾਰਲੀਮੈਂਟ ਦੇ ਵਿੱਚ ਇਹ ਮਸਲਾ ਉੱਠਿਆ ਤਾਂ ਕੈਨੇਡਾ ਨੂੰ ਜਿਹੜੀ ਹੈ ਆਪਣਾ ਸਟੈਂਡ ਹੈ ਜਿਹੜਾ ਉਹ ਕਲੀਅਰ ਕਰਨਾ ਪਿਆ, ਜਿਸ ਦੇ ਵਿੱਚ ਉਹਨਾਂ ਨੇ ਉਹੀ ਗੱਲ ਦੁਹਰਾਈ ਕਿ ਜਿਹੜੇ ਕਿ ਉਹ ਅਦਾਲਤ ਦੀ ਪ੍ਰਕਿਰਿਆ ਦਾ ਇੱਜ਼ਤ ਕਰਦੇ ਨੇ ਤੇ ਪਰ ਜਿਹੜਾ ਹੈਗਾ ਉਹ ਹਮਾਸ ਤੇ ਇਜ਼ਰਾਈਲ ਦੇ ਵਿੱਚ ਜਿਹੜੀ ਹੈ ਉਹ ਪੈਰਲਲਸ ਹੈ ਜਿਹੜੇ, ਉਹਨਾਂ ਨੂੰ ਇੱਕੋ ਥਾਂ ਤੇ ਲਿਆ ਕੇ ਜਿਹੜਾ ਉਹ ਨਹੀਂ ਦੇਖਿਆ ਜਾ ਸਕਦਾ।
ਹੂੰ ਹੂੰ।
ਭੰਮ ਸਾਹਿਬ, ਇੱਕ ਤਾਂ ਤੁਹਾਡਾ ਇਹ ਪਹਿਲਾ ਜਿਹੜਾ ਇਹ ਸਵਾਲ ਸੀਗਾ।
ਜੀ।
ਦੂਸਰਾ ਸਵਾਲ ਸੀਗਾ ਤੁਹਾਡਾ, ਕੀ ਤੁਸੀਂ ਦੁਹਰਾ ਸਕਦੇ ਹੋ?
ਹਾਂ ਹਾਂਜੀ ਬਿਲਕੁਲ, ਵੀ ਇਸ ਦਾ ਜਿਹੜਾ ਅਦਾਲਤ ਦੇ ਗ੍ਰਿਫਤਾਰੀ ਵਰੰਟ ਦਾ ਹਮਾਸ ਤੇ ਇਜ਼ਰਾਈਲ ਦਾ ਜਿਹੜਾ ਕਨਫਲਿਕਟ ਹੈ, ਇਹਦੇ ਤੇ ਕੀ ਅਸਰ ਪਊਗਾ ਜੀ?
ਹੁਣ ਇਹਦੀ ਗੱਲ ਕਰੀਏ ਭੰਮ ਸਾਹਿਬ, ਪਹਿਲਾਂ ਤਾਂ ਦੇਖੋ ਇੰਟਰਨੈਸ਼ਨਲ ਜਿਹੜਾ ਪ੍ਰੈਸ਼ਰ ਇਜ਼ਰਾਈਲ ਦੇ ਉੱਤੇ ਬਣ ਰਿਹਾ ਹੈ, ਜਿਸ ਦੇ ਵਿੱਚ ਜਿਹੜੇ ਸਾਰੇ ਮੁਲਕ ਹੈ ਕਹਿ ਰਹੇ ਹੈ ਕਿ ਹੁਣ ਦੇਖੋ ਪੱਚੀ ਤੀਹ ਹਜ਼ਾਰ ਦੇ ਕਰੀਬ ਜਿਹੜਾ ਉੱਥੇ ਜਾਨਾਂ ਜਾ ਚੁੱਕੀਆਂ ਨੇ, ਜਿਹੜਾ ਕਿ ਬਹੁਤ ਮੰਦਭਾਗਾ ਹੈ, ਤੇ ਹੁਣ ਇਹ ਜਿਹੜਾ ਕਨਫਲਿਕਟ ਹੈ ਇਹ ਖਤਮ ਹੋਣਾ ਚਾਹੀਦਾ।
ਹੂੰ। ਹੂੰ। ਹੂੰ।
ਸੋ ਨੈਚੁਰਲ ਹੈ ਵੀ ਜਿਹੜਾ ਦੇਖੋ ਉਸ ਪ੍ਰੈਸ਼ਰ ਦੇ ਵਿੱਚ, ਉਹਨਾਂ ਆਵਾਜ਼ਾਂ ਦੇ ਵਿੱਚ ਇਸ ਵਾਰੰਟ ਦੀ ਜਿਹੜੀ ਕਾਰਵਾਈ ਦੇ ਨਾਲ ਉਹ ਵਾਧਾ ਹੋਊਗਾ ਹੁਣ ਕੁਝ ਤਾਂ ਜਿਹੜੇ ਮੰਝੇ ਹੋਏ ਸਿਆਸਤਦਾਨ ਨੇ ਭੰਮ ਸਾਹਿਬ ਜਿਹੜੇ, ਉਹ ਆਪੋ ਆਪਣੇ ਜਿਹੜੇ ਨੈਸ਼ਨਲ ਇੰਟਰਸਟ ਨੂੰ ਅੱਗੇ ਰੱਖ ਕੇ ਜਿਹੜਾ ਉਹ ਬਿਆਨਬਾਜ਼ੀ ਕਰ ਰਹੇ ਨੇ, ਪਰ ਕੁਝ ਕੁ ਸਿਆਸਤਦਾਨ ਕੁਝ ਮੁਲਕਾਂ ਦੇ ਵਿੱਚ ਹੁੰਦੇ ਨੇ ਜਿਨ੍ਹਾਂ ਦਾ ਨੈਸ਼ਨਲ ਇੰਟਰਸਟ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ, ਜਿਨ੍ਹਾਂ ਦੇ ਆਪਣੇ ਦੇਸ਼ ਦੇ ਹਿੱਤਾਂ ਨਾਲ ਕੋਈ ਮਤਲਬ ਨਹੀਂ ਹੁੰਦਾ, ਉਹ ਆਪਣੀ ਜਿਹੜੀ ਸੌੜੀ ਸਿਆਸਤ ਹੈ ਉਸ ਨੂੰ ਅੱਗੇ ਰੱਖ ਕੇ ਜਿਹੜਾ ਹੈ ਉਹ ਸਭ ਕੁਝ ਕਹਿੰਦੇ ਤੇ ਕਰਦੇ ਨੇ।
ਜੀ। ਹੂੰ। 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 ਫੈਸਲਾ ਲੈਂਦੇ ਆ ਕੋਈ। ਹੂੰ।
ਹੋਰ ਤਾਂ ਕਿਸੇ ਮੁਲਕ ਦੇ ਭੰਮ ਸਾਹਿਬ ਮੇਨ ਲੀਡਰ ਨੇ ਮੇਰਾ ਖਿਆਲ ਇਸ ਹੱਦ ਤੱਕ ਕੋਈ ਨਾ ਗਿਆ ਹੋਵੇ, ਤੇ ਸਾਡੇ ਹਰਮਨ ਪਿਆਰੇ ਨੇਤਾ ਜਗਮੀਤ ਸਿੰਘ ਐਨ ਡੀ ਪੀ ਦੇ, ਜਿਹੜੇ ਕਿ ਪਹਿਲਾਂ ਨਰਿੰਦਰ ਮੋਦੀ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕਰਕੇ ਘੜੀਸ ਕੇ ਕੈਨੇਡਾ ਲਿਆਉਣ ਵਾਲੇ ਸੀ, ਉਹਨਾਂ ਨੇ ਕੈਨੇਡਾ ਸਰਕਾਰ ਤੋਂ ਮੰਗ ਕੀਤੀ ਹੈ ਕਿ ਨੇਤਨਯਾਹੂ ਦੇ ਖਿਲਾਫ ਜੇ ਅਰੈਸਟ ਵਾਰੰਟ ਜਾਰੀ ਹੁੰਦਾ ਹੈ ਤਾਂ ਕੈਨੇਡਾ ਨੇਤਨਯਾਹੂ ਨੂੰ ਅਰੈਸਟ ਕਰੇ।
ਹੂੰ। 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 ਜੀ।
ਹੁਣ ਭੰਮ ਸਾਹਿਬ ਮੋਦੀ ਤੇ ਨੇਤਨਯਾਹੂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਮੈਨੂੰ ਲੱਗਦਾ ਵੀ ਛੇਤੀ ਜੋ ਬਾਈਡਨ ਦੀ ਗ੍ਰਿਫਤਾਰੀ ਦੀ ਮੰਗ ਵੀ ਜਗਮੀਤ ਸਿੰਘ ਛੇਤੀ ਵੀ ਜਿਹੜਾ ਪਾਰਲੀਮੈਂਟ ਦੇ ਵਿੱਚ ਉੱਠ ਕੇ ਕਰਨਗੇ।
ਹੂੰ। ਹੂੰ। ਹੂੰ।
ਭੰਮ ਸਾਹਿਬ, ਜਿਹੜੇ ਅਜਿਹੇ ਸਿਆਸਤ ਤੋਂ ਜਿਹੜੇ ਪ੍ਰੇਰਿਤ ਬਿਆਨ ਹੈ, ਜਿਹੜੇ ਕਿ ਹੁਣ ਦੇਖੋ ਕਿ ਇਹ ਜਗਮੀਤ ਸਿੰਘ ਨੂੰ ਇਹ ਨਹੀਂ ਪਤਾ ਕਿ ਜਿਹੜਾ ਇਜ਼ਰਾਈਲ ਹੈ ਉਹ ਕਿੰਨਾ ਮਹੱਤਵਪੂਰਨ ਜਿਹੜਾ ਹੈ ਉਹ ਐਲਾਈ ਹੈ ਨੇਟੋ ਦਾ ਮਿਡਲ ਈਸਟ ਦੇ ਵਿੱਚ, ਤੇ ਉਸ ਐਲਾਈ ਦੇ ਜਿਹੜੇ ਪ੍ਰਧਾਨ ਮੰਤਰੀ ਹੈ ਉਹਨਾਂ ਨੂੰ ਤੁਸੀਂ ਗ੍ਰਿਫਤਾਰ ਕਰਨ ਦੀ ਗੱਲ ਕਰ ਰਹੇ ਹੋ।
ਜੀ, ਹੂੰ। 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 ਹੂੰ।
ਕੀ ਤੁਹਾਡੀ ਜੇ ਰਾਜਨੀਤਿਕ ਜਿਹੜੇ ਤੁਹਾਡੇ ਮਫਾਦ ਨੇ, ਜੇ ਉਹਨਾਂ ਨੇ ਤੁਹਾਡੀ ਮੱਤ ਪੂਰੀ ਤਰ੍ਹਾਂ ਨਹੀਂ ਮਾਰੀ
ਰਾਜਨੀਤਿਕ ਹੂੰ। ਹੂੰ।
ਤਾਂ ਜਰਾ ਆਪਣੀਆਂ ਅੱਖਾਂ ਦੇ ਉੱਤੇ ਛਿੱਟੇ ਮਾਰ ਕੇ ਜਿਹੜਾ ਆਪਣੇ ਅੰਦਰ ਆਪਣੇ ਜਿਹੜੇ ਜ਼ਮੀਰ ਜੇ ਤੁਹਾਡੇ 'ਚ ਕੋਈ ਬਚਿਆ, ਵੈਸੇ ਤਾਂ ਮੈਨੂੰ ਲੱਗਦਾ ਨਹੀਂ ਵੀ ਇਸ ਮਨੁੱਖ ਦੇ ਵਿੱਚ ਕੋਈ ਜ਼ਮੀਰ ਨਾਮ ਦੀ ਚੀਜ਼ ਹੈ, ਕਿਉਂਕਿ ਜਿਹੜੀ ਦੋਗਲੀ ਨੀਤੀ ਦੇ ਉੱਤੇ ਉਤਰਿਆ ਹੈ, ਇੱਕ ਪਾਸੇ ਜਿਹੜਾ ਇਸ ਦਾ ਭਰਾ ਹੈ ਉਹ ਲੌਬੀਸ ਲੌਬਿਸਟ ਬਣਿਆ ਹੋਇਆ ਕੰਪਨੀਆਂ ਦਾ, ਗਰੋਸਰੀ ਚੇਨਸ ਦਾ, ਮੈਟਰੋ ਦਾ।
ਹੂੰ। ਹੂੰ। ਹੂੰ ਹੂੰ
ਦੂਸਰੇ ਪਾਸੇ ਰੌਲਾ ਪਾ ਰਿਹਾ ਹੈ ਕਿ ਜਿਹੜੀਆਂ ਗਰੋਸਰੀ ਚੇਨਸ ਨੇ ਜੀ, ਇਹ ਲੋਕਾਂ ਨੂੰ ਲੁੱਟ ਕੇ ਖਾ ਰਹੀਆਂ ਨੇ।
ਹੂੰ
ਉਹ ਬਈ ਪੈਸੇ ਤਾਂ ਤੁਸੀਂ ਖੁਦ ਬਟੋਰ ਰਹੇ ਹੋ ਉਹਨਾਂ ਤੋਂ, ਦੂਜੇ ਪਾਸੇ ਜੀ ਤਾਂ ਲੁੱਟ ਕੇ ਖਾ ਗਏ ਲੋਕਾਂ ਨੂੰ ਗਰੋਸਰੀ ਚੇਨਸ।
ਹੂੰ ਹੂੰ
ਸੋ ਜੇ ਇਸ ਬੰਦੇ ਦੇ ਵਿੱਚ ਕੋਈ ਅਖਲਾਕ ਬਚਿਆ ਹੈ ਤਾਂ ਇਹ ਹੋਰ ਕੈਨੇਡਾ ਦੇ ਹਿੱਤਾਂ ਨੂੰ ਜਿਹੜਾ ਨੁਕਸਾਨ ਪਹੁੰਚਾਉਣਾ ਹੈ, ਕਿਰਪਾ ਕਰਕੇ ਬੰਦ ਕਰ ਦੇਵੇ।
ਬੰਦ ਕਰੇ, ਹੂੰ
ਸੋ ਉਹ ਗੱਲ ਕਰੀਏ ਇਜ਼ਰਾਈਲ ਦੀ ਭੰਮ ਸਾਹਿਬ, ਤਾਂ ਦੇਖੋ ਇੰਟਰਨੈਸ਼ਨਲ ਪ੍ਰੈਸ਼ਰ ਦੇ ਵਿੱਚ ਤਾਂ ਜਿਹੜਾ ਉਹ ਵਾਧਾ ਹੋ ਰਿਹਾ ਇਹਨਾਂ ਗੱਲਾਂ ਦੇ ਨਾਲ।
ਹੂੰ
ਹੁਣ ਜੇ ਅਰੈਸਟ ਵਾਰੰਟ ਜਾਰੀ ਹੋ ਜਾਂਦਾ ਹੈ ਤਾਂ ਜਿਹੜੇ ਇਜ਼ਰਾਈਲ ਦੇ ਮਿੱਤਰ ਦੇਸ਼ ਨੇ ਉਹ ਇੱਕ ਬੜੀ ਦੁਵਿਧਾ ਦੇ ਵਿੱਚ ਪੈ ਜਾਣਗੇ,
ਹੂੰ ਹੂੰ
ਕਿਉਂਕਿ ਉਹ ਹੁਣ ਜੇ ਕੋਰਟ ਦੇ ਅਰੈਸਟ ਵਾਰੰਟ ਨੂੰ ਨਹੀਂ ਮੰਨਦੇ, ਨਕਾਰਦੇ ਆ, ਤਾਂ ਕੋਰਟ ਦੀ ਅਥਾਰਟੀ ਨੂੰ, ਕੋਰਟ ਦੀ ਜੂਰਿਸਡਿਕਸ਼ਨ ਨੂੰ ਨਕਾਰਦੇ ਆ।
ਹੂੰ
ਤਾਂ ਫਿਰ ਜਦੋਂ ਉਹ ਅਫਰੀਕਨ ਮੁਲਕਾਂ ਦਾ ਜਿਹੜਾ ਹੈ ਮਸਲਾ ਆਇਆ ਕਰੂਗਾ, ਕਿਸ ਮੋਰਲ ਅਥਾਰਟੀ ਦੇ ਨਾਲ ਫਿਰ ਉਹ ਕਿਹਾ ਕਰਨਗੇ ਕਿ ਕੋਰਟ ਦੇ ਫੈਸਲੇ ਆ ਜਿਹੜੇ ਉਹ ਦੂਜੇ ਮੁਲਕਾਂ ਤੇ ਲਾਗੂ ਕੀਤੇ ਜਾਣ ਪਰ ਇਜ਼ਰਾਈਲ ਤੇ ਲਾਗੂ ਨਾ ਕੀਤੇ ਜਾਣ?
ਹੂੰ ਲਾਗੂ ਹੋਣੇ ਚਾਹੀਦੇ। ਹੂੰ
ਫਿਰ ਤਾਂ ਭੰਮ ਸਾਹਿਬ ਜਿਹੜੀ ਸਾਰੇ ਇੰਟਰਨੈਸ਼ਨਲ ਜਿਹੜਾ ਲਾਅ ਹੈ ਤੇ ਇੰਟਰਨੈਸ਼ਨਲ ਜਿਹੜਾ ਸਿਸਟਮ ਹੈ, ਉਹਦੀ ਕ੍ਰੈਡੀਬਿਲਟੀ ਜਿਹੜੀ ਤਾਕ ਤੇ ਲੱਗ ਜਾਊਗੀ।
ਹੂੰ
ਸੋ ਬੜੀ ਵੱਡੀ ਜਿਹੜੀ ਦੁਵਿਧਾ ਤੇ ਬੜੀ ਵੱਡੀ ਜਿਹੜੀ ਇੱਕ ਤਰ੍ਹਾਂ ਸਮੱਸਿਆ ਹੈ ਉਹ ਵੈਸਟਰਨ ਮੁਲਕਾਂ ਨੂੰ, ਇਜ਼ਰਾਈਲ ਦੇ ਐਲਾਈਜ਼ ਨੂੰ ਆ ਜਾਣੀ ਹੈ ਜੇ ਇਹ ਕਿਤੇ ਅਰੈਸਟ ਵਾਰੰਟ ਹੈ ਜਿਹੜਾ ਇਹ ਜਾਰੀ ਕਰ ਦਿੱਤਾ ਜਾਂਦਾ।
ਹੂੰ ਹੂੰ
ਜੇ ਅਰੈਸਟ ਵਾਰੰਟ ਜਾਰੀ ਨਹੀਂ ਹੁੰਦਾ ਤਾਂ ਉਹ ਇੱਕ ਵੱਖਰਾ ਵਿਸ਼ਾ ਹੈ। ਤੇ ਪਰ ਤੁਸੀਂ ਤੁਹਾਨੂੰ ਇਹ ਯਾਦ ਹੋਊਗਾ ਕਿ ਜਦੋਂ ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਦੇ ਖਿਲਾਫ ਜਦੋਂ ਦਾ ਇਹ ਅਰੈਸਟ ਵਾਰੰਟ ਜਾਰੀ ਹੋਇਆ, ਉਹਨਾਂ ਨੇ ਆਪਣੇ ਵਿਦੇਸ਼ ਦੌਰੇ ਜਿਹੜੇ ਹੈ ਉਹ ਬਹੁਤ ਹੱਦ ਤੱਕ ਘਟਾ ਦਿੱਤੇ,
ਹੂੰ ਬਿਲਕੁਲ।
ਕਿਉਂਕਿ ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਇਸ ਬਾਰੇ ਸੋਚਦੇ ਤਾਂ ਉਹ ਐਟਲੀਸਟ ਹੈਗੇ ਹੈ ਨਾ ਜਿਹੜਾ ਕ੍ਰੈਮਲਿਨ ਹੈ ਭੰਮ ਸਾਹਿਬ।
ਹੂੰ ਹੂੰ
ਪਰ ਉਹਨਾਂ ਦੀ ਸਿਚੁਏਸ਼ਨ ਚਲੋ ਡਿਫਰੈਂਟ ਹੈ ਕਿ ਉਹਨਾਂ ਦੇ ਜਿਹੜੇ ਆਪਣੇ ਸੰਬੰਧ ਹੈ ਵੈਸਟਰਨ ਕੰਟਰੀਜ਼ ਦੇ ਨਾਲ ਉਹ ਕਾਫੀ ਹੁਣ ਆਹਮੋ ਸਾਹਮਣੇ ਆ ਚੁੱਕੇ ਨੇ, ਉਹ ਕੋਈ ਬਹੁਤੇ ਕੋਈ ਖੁਸ਼ਗਵਾਰ ਨਹੀਂ।
ਹੂੰ ਹੂੰ
ਪਰ ਇਜ਼ਰਾਈਲ ਦੇ ਜਿਹੜੇ ਰਿਲੇਸ਼ਨ ਹੈ ਖਾਸ ਤੌਰ ਤੇ ਯੂ ਐਸ ਦੇ ਨਾਲ, ਉਹ ਬੜੇ ਨੇੜਤਾ ਦੇ ਸੰਬੰਧ ਹੈ, ਚਾਹੇ ਉਹ ਡਿਫੈਂਸ ਦੇ ਵਿੱਚ ਹੋਵੇ, ਚਾਹੇ ਸਿਕਿਉਰਿਟੀ ਦੇ ਵਿੱਚ ਹੋਵੇ, ਇਕਨੋਮੀ ਦੇ ਵਿੱਚ ਹੋਵੇ, ਤੇ ਉਹਨਾਂ ਦੇ ਬੜੇ ਚੰਗੇ ਸੰਬੰਧ ਹੈ।
ਹੂੰ
ਤੇ ਇਹੋ ਜਿਹੇ ਚੰਗੇ ਸੰਬੰਧਾਂ ਦੇ ਵਿੱਚ ਆਪਣੇ ਜਿਹੜੇ ਦੋਸਤ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਕਿਹੜਾ ਮੁਲਕ ਜਿਹੜਾ ਹੈ ਉਹ ਅਰੈਸਟ ਕਰੂਗਾ ਜੇ ਵਾਰੰਟ ਜਾਰੀ ਵੀ ਕਰ ਦਿੱਤਾ ਜਾਂਦਾ ਹੈ?
ਹੂੰ
ਤੇ ਜੇ ਉਸ ਵਾਰੰਟ ਨੂੰ ਫਿਰ ਐਗਜ਼ੀਕਿਊਟ ਨਹੀਂ ਕੀਤਾ ਜਾਂਦਾ ਤਾਂ ਫਿਰ ਕਿਸ ਮੋਰਲ ਅਥਾਰਟੀ ਦੇ ਨਾਲ ਤੁਸੀਂ ਕੱਲ੍ਹ ਨੂੰ ਦੂਸਰੇ ਮੁਲਕਾਂ ਨੂੰ ਕਹੋਗੇ ਕਿ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੂੰ ਜਿਹੜਾ ਹੈ ਉਹ ਰਿਸਪੈਕਟ ਕੀਤਾ ਜਾਵੇ?
ਬਿਲਕੁਲ ਦਖਲ ਦੇਣਾ ਚਾਹੀਦਾ। ਹੂੰ
ਸੋ ਭੰਮ ਸਾਹਿਬ ਇਹ ਇੱਕ ਵੱਡੀ ਦੁਵਿਧਾ ਤੇ ਇੱਕ ਵੱਡੀ ਜਿਹੜਾ ਸਵਾਲ ਖੜੇ ਕਰ ਦੇਣ ਵਾਲੀ ਜਿਹੜੀ ਸਿਚੁਏਸ਼ਨ ਹੈ ਇਹ ਬਣੀ ਹੋਈ ਹੈ ਇਸ ਵੇਲੇ ਇੰਟਰਨੈਸ਼ਨਲ ਲਾਅ ਦੇ ਵਿੱਚ, ਇੰਟਰਨੈਸ਼ਨਲ ਰਿਲੇਸ਼ਨਸ ਦੇ ਵਿੱਚ।
ਹੂੰ
ਜਿਨ੍ਹਾਂ ਦਾ ਜਿਹੜਾ ਧੁਰਾ ਹੈ, ਜਿਨ੍ਹਾਂ ਦਾ ਜਿਹੜਾ ਸੈਂਟਰ ਹੈ, ਉਹ ਇਜ਼ਰਾਈਲ ਤੇ ਜਿਹੜਾ ਹੈ ਹਮਾਸ ਦਾ ਜਿਹੜਾ ਉਹ ਕਨਫਲਿਕਟ ਹੈ।
ਜੀ
ਪਰ ਅਸੀਂ ਜੇ ਇਹ ਹਮੇਸ਼ਾ ਹੀ ਦੇਖੋ, ਇਹ ਆਪਾਂ ਇੱਛਾ ਰੱਖਦੇ ਹਾਂ ਕਿ ਜੋ ਯੂ ਐਨ ਸਿਕਿਉਰਿਟੀ ਕਾਉਂਸਲ ਦੇ ਜਿਹੜੇ ਰੈਜ਼ੋਲੂਸ਼ਨ ਨੇ ਟੂ ਸਟੇਟ ਸੋਲੂਸ਼ਨ ਦੇ, ਉਹਨਾਂ ਦੇ ਉੱਤੇ ਆਧਾਰਿਤ ਜਿਹੜਾ ਹੈ, ਟੂ ਸਟੇਟ ਸੋਲੂਸ਼ਨ ਦੀ ਦੇ ਉੱਤੇ ਆਧਾਰਿਤ ਜਿਹੜਾ ਇਸ ਮਸਲੇ ਦਾ ਹੱਲ ਛੇਤੀ ਕੱਢਿਆ ਜਾਵੇ, ਤਾਂ ਕਿ ਜਿਹੜੀ ਇਹ ਲੜਾਈ ਹੈ, ਜਿਹੜੀ ਇਹ ਹਿੰਸਾ ਹੈ, ਇਸ ਨੂੰ ਨੱਥ ਪਾ ਕੇ ਛੇਤੀ ਹੀ ਜਿਹੜਾ ਮਿਡਲ ਈਸਟ ਦੇ ਵਿੱਚ ਜਿਹੜੀ ਸ਼ਾਂਤੀ ਹੈ ਉਸ ਦੀ ਸਥਾਪਨਾ ਕੀਤੀ ਜਾ ਸਕੇ।
ਹੂੰ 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 ਜੀ ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ ਗਿੱਲ ਸਾਹਿਬ, ਮਿਹਰਬਾਨੀ ਅੱਜ ਦੇ ਇਸ ਪ੍ਰੋਗਰਾਮ ਨੂੰ ਵਿਸਥਾਰ ਦੇਣ ਦੇ ਲਈ।
ਸ਼ੁਕਰੀਆ।
ਜੀ। ਸੋ ਇਸ ਦੇ ਨਾਲ ਹੀ ਦੋਸਤੋ ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੋ ਗਿਆ। ਮੈਨੂੰ, ਬਲਦੇਵ ਸਿੰਘ ਭੰਮ ਨੂੰ ਤੇ ਲਵਲੀਨ ਸਿੰਘ ਗਿੱਲ ਹੁਣਾਂ ਨੂੰ ਸਾਨੂੰ ਦਿਓ ਤੁਸੀਂ ਇਜਾਜ਼ਤ। ਅਗਲੇ ਐਤਵਾਰ ਨੂੰ ਫਿਰ programme The Sunday Show with Lovleen Gill ਦੇ ਵਿੱਚ ਕੋਈ ਨਵੀਆਂ ਖਬਰਾਂ, ਕੋਈ ਨਵੇਂ ਵਿਸ਼ੇ ਲੈ ਕੇ ਹਾਜ਼ਰ ਹੋਵਾਂਗੇ। ਸੋ ਤਦ ਤੱਕ ਲਈ ਇਹ ਦਿਓ ਇਜਾਜ਼ਤ। ਤੁਹਾਡਾ ਸਾਡਾ ਰੱਬ ਰਾਖਾ, ਜਿਉਂਦੇ ਵਸਦੇ ਰਹੋ।